ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਜ ਆਪਾਂ ਪਿੰਡ ਪਹੁੰਚੇ ਜੀ ਛੰਨਾ ਗੁਲਾਬ ਸਿੰਘ ਵਾਲਾ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਚੰਗੇ ਨਗੀਨੇ ਆਪਾਂ ਲੈ ਕੇ ਆਏ ਹਾਂ ਜੀ, ਹਰ ਵਕਤ ਪਸ਼ੂ ਸੇਲ ਲਈ ਬਾਈਆਂ ਕੋਲੇ ਹਾਜ਼ਰ ਹੁੰਦੇ ਆ, ਤੇ ਚੰਗੇ ਰਿਕਾਰਡ ਵਾਲੀਆਂ ਗਾਈਆਂ ਵੀਰੇ ਬਹਿਣਾ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ ਵੀਰੇ।
ਓਕੇ ਵੀਰੇ, ਤੇ ਇੱਧਰ ਝਾਕੋ ਜੀ ਮਾੜਾ ਜਿਹਾ ਕਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ।
ਨੰਬਰ ਬੋਲੋ ਵੀਰੇ।
9915 97170 ਵੀਰੇ।
9916 978 97170।
ਸੱਤ ਨਹੀਂ, 97170। ਹਾਂਜੀ, ਪਿੰਡ ਛੰਨਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਠੀਕ ਹੈ, ਪਿੰਡ ਛੰਨਾ, ਜ਼ਿਲ੍ਹਾ ਬਰਨਾਲਾ।
ਹਾਂ, ਭਦੌੜ ਦੇ ਨਾਲ ਆ ਜੀ।
ਤੇ ਨੇ ਹਾਂ, ਭਦੌੜ ਤੋਂ, ਭਦੌੜ ਵਾਲੀ ਜਿਹੜੀ ਸੜਕ ਭਦੌੜੋਂ ਆਉਂਦੀ ਹੈ ਹਨਾ, ਰਾਮਪੁਰਾ ਫੂਲ ਨੂੰ ਜਾਂਦੀ, ਉਹ ਸੜਕ ਤੇ ਆਪਣਾ ਘਰ ਆ।
ਉਹ 'ਚ ਮੇਨ ਆ ਜੀ। ਹਾਂਜੀ ਹਾਂਜੀ।
ਤੇ ਵੀਰੇ ਆਪਣਾ ਵਪਾਰ ਦਾ ਕੰਮ ਆ ਜੀ?
ਹਾਂਜੀ ਹਾਂਜੀ।
ਪੁਰਾਣਾ ਹੀ ਹਨਾ?
ਹਾਂਜੀ ਹਾਂਜੀ।
ਪੁਰਾਣਾ ਵਪਾਰ ਦਾ ਕੰਮ। ਤੇ ਅੱਜ ਆਪਾਂ ਕਿੰਨੇ ਨਗ ਦਿਖਾ ਰਹੇ ਆ?
ਚਾਰ ਪੰਜ ਗਾਂਆਂ ਦਿਖਾਵਾਂਗੇ ਜੀ।
ਬਾਕੀ ਖੜੀਆਂ ਤਾਂ ਹੋਰ ਵੀ ਬਥੇਰੀਆਂ ਹਨਾ?
ਹਾਂਜੀ ਹਾਂਜੀ।
ਓਕੇ। ਤੇ ਵੀਰੇ ਜੇ ਆਪਾਂ ਦੋ ਸੂਈਆਂ ਵਾਂ ਹਨਾ ਵਿੱਚ ਚੰਗੇ ਰਿਕਾਰਡ ਵਾਲੀਆਂ, ਆਪਾਂ ਤੋਂ ਗਾਂ ਚੰਗੇ ਰਿਕਾਰਡ ਵਾਲੀ ਕੋਈ ਮਿਲਦੀ ਹੈ ਹਨਾ?
ਹਾਂਜੀ ਹਾਂਜੀ। ਹਾਂਜੀ ਵੀਰੇ।
ਓਕੇ ਵੀਰੇ, ਜਿਹੜੀ ਆਪਾਂ ਪਹਿਲੇ ਨੰਬਰ ਤੇ ਡੱਬੀ ਵੱਛੀ ਦੇਖੀ ਜਾਂਦੇ ਆ, ਕੀ ਡਿਟੇਲ ਆ ਵੀਰੇ ਇਹਦੀ?
ਇਹ ਤੀਜਾ ਸੂਆ ਵੀਰੇ, 35-36 ਕਿਲੋ ਦਾ ਦੁੱਧ ਦਿੱਤਾ ਵਾ ਤੇ ਹਫ਼ਤੇ ਕੁ ਦੀ ਕੱਚੀ ਆ।
ਠੀਕ ਆ। ਅੱਛਾ, ਹੌਕੇ ਕੱਚੀ ਆ।
ਇਹਨੂੰ ਤੁਰ ਕੇ ਦਿਖਾ ਲਾ।
ਦੇਖੋ ਜੀ, ਤੋਰੋ ਜੀ ਇਹਨੂੰ। ਤੇ ਬਾਕੀ ਦਾ ਬਾਹਲੀਆਂ ਗੱਲਾਂ ਦੱਸਣ ਦੀ ਲੋੜ ਨਹੀਂ, ਪਸ਼ੂ ਆਪ ਹੀ ਬੋਲਦੇ ਆ ਹਨਾ। ਇੱਕ ਨੰਬਰ ਆ ਜੀ। ਆ ਦੇਖੋ ਕੁਆਲਿਟੀ ਦੇਖੋ, ਮੂਹਰੋਂ ਥਣ ਦੇਖੋ। ਤੇ ਸੂਆ ਕਿਹੜਾ ਆ ਗਿਆ ਵੀਰੇ ਗੁਰਪ੍ਰੀਤ?
ਤੀਜਾ ਸੂਆ ਵੀਰੇ।
ਠੀਕ ਹੈ, ਨਾਮ ਕੀ ਆ ਆਪਣਾ ਜੀ?
ਨਾ ਗੁਰਜੀਤ ਆ ਵੀਰੇ।
ਗੁਰਜੀਤ ਵੀਰੇ, ਸੂਆ ਕਿਹੜਾ ਆ ਗਿਆ?
ਤੀਜਾ ਸੂਆ ਵੀਰੇ।
ਤੀਜਾ। ਠੀਕ ਆ, ਸਹੀ ਗੱਲ ਆ ਨਾ ਜਮਾ। ਲੈ ਚੱਲ
35 ਕਿਲੋ ਦੀ ਐਨ ਪੱਕੀ ਫੁੱਲ ਗਾਰੰਟੀ ਹੈ।
35 ਕਿਲੋ ਦੁੱਧ ਕੱਢ ਦੂਗੀ। ਠੀਕ ਆ ਜੀ, ਤੋਰੋ ਜੀ, ਲੰਮੀ ਲੈ ਚੱਲੋ। ਆ ਕਰੋ ਜੀ ਚੈੱਕ, ਕੁਆਲਿਟੀ ਫੁੱਲ ਆ।
ਖਿੱਚ ਲਾ ਥੋੜਾ।
ਤੇ ਦਿਨ ਕਿੰਨੇ ਘੱਟ ਜੂ ਵੀਰੇ?
ਦਿਨ ਹਫਤਾ ਲੈ ਜੂ ਵੀਰੇ।
ਕੁਛ ਤੈਨੂੰ ਐਂ ਪਤਾ ਹੈਗਾ ਵੀ ਆਪ ਕਿਹੜੀ ਦੀ ਲੱਗਿਆ ਕਿਹੜਾ ਇਹਦੇ?
ਨਹੀਂ ਨਹੀਂ ਵੀਰੇ, ਇਹ ਕੰਮ ਨਹੀਂ ਆਪਾਂ ਕਰਦੇ।
ਠੀਕ ਆ ਜੀ, ਉਹ ਨਹੀਂ ਕੋਈ ਵੀ ਪਤਾ।
ਹਾਂ,
ਠੀਕ ਆ ਜੀ, ਮੋੜ ਲਿਓ ਜੀ। ਓਕੇ ਵੀਰੇ।
ਪਸ਼ੂ ਚੰਗਾ ਲੈ ਲਈਦਾ, ਇੰਨਾ ਕੁਛ ਨਹੀਂ ਕੋਈ।
ਹਾਂਜੀ, ਦੂਜੇ ਸੂਏ ਦਾ ਦੁੱਧ ਕਿੰਨਾ ਦਿੱਤਾ ਵਾ ਇਹਦਾ?
35 ਕਿਲੋ ਪੂਰਾ ਨੈਟ ਦਿੱਤਾ ਵਾ।
ਤੇ ਐਤਕੀ ਕਿੰਨਾ ਕੱਢੂਗੀ ਜੀ?
2-3 ਕਿਲੋ ਵਧਾਊ, ਘਟਾਉਂਦੀ ਨਹੀਂ।
ਨਹੀਂ, 35 ਮੰਨ ਕੇ ਲੈ ਲੈ ਪਾਉਂਦੇ ਅਗਲਾ।
ਹਾਂ,
ਓਕੇ। ਤੇ ਫਸ ਫਸ ਤੁਰਦੀ ਹੈ ਹਨਾ, ਥੇਵਾ ਲੇਵਾ ਕਰੋ ਜੀ ਚੈੱਕ ਥੱਲੇ ਤੋਂ।
ਬਰੀਕੀਆਂ ਬਰੂਕੀਆਂ ਜਵਾਨ ਜੂਨ ਦੀ ਪੈਰੋਂ ਪੂਰੋਂ ਦੀ ਇੱਕ ਨੰਬਰ ਆ।
ਠੀਕ ਆ ਵੀਰੇ, ਉਹ ਨਹੀਂ ਦੱਸਣ ਦੀ ਲੋੜ। ਤੇ ਬਾਕੀ ਦਾ ਆਪਾਂ ਗੱਲ ਕਰ ਲਈਏ ਵੀ ਚੌੜੀ ਚੂੜੀ ਪਿੱਠ ਪੁੜੇ ਦੀ ਹਨਾ, ਇੱਕ ਨੰਬਰ ਆ।
ਮੂੰਹ ਦਿਖਾ,
ਫੇਸ ਕੁਆਲਿਟੀ ਕਰਾਉਣੇ ਆ ਚੈੱਕ ਤੁਹਾਨੂੰ।
ਐਨ ਮੂੰਹ ਮੋੜ ਦੇ ਵੀਰੇ।
ਆਹ ਦੇਖੋ ਜੀ, ਕਰੋ ਚੈੱਕ, ਕਿਆ ਬਾਤ ਆ ਜੀ। ਫੇਸ ਕਰੋ ਚੈੱਕ, ਪਟੇ ਵਾਲਾ ਹੈਗਾ ਜੀ। ਆਹ ਦੇਖੋ, ਤੇ ਬਾਕੀ ਕੰਨ ਕਰੋ ਚੈੱਕ। ਤੇ ਆਹ ਵੇਖੋ ਮਿਲਕ ਵੇਨ ਦੇਖੋ, ਰੱਸਾ ਪੈ ਵਰਗੀ ਆਉਂਦੀ ਆ। ਤੇ ਥਣ ਦੇਖੋ ਕੱਲਾ ਕੱਲਾ। ਤੇ ਵੀਰੇ ਗੁਰਜੀਤ ਕਿੰਨੇ ਪੈਸੇ ਆ ਇਹਦੇ?
ਇਹ ਮੁੱਲ ਕੁਛ ਮਰਜ਼ੀ ਕਰੋ ਵੀਰੇ, ਲੱਖ ਰੁਪਏ ਆਪਾਂ ਦੇਵਾਂਗੇ।
ਮਾਨ ਤਾਨ ਥੋੜਾ ਬਹੁਤਾ ਤਾਂ ਹੋ ਜੂ ਮੌਕੇ, ਬਾਹਲਾ ਉੱਤੇ ਥੱਲੇ ਵਾਲਾ ਕੰਮ ਨਹੀਂ ਹੁੰਦਾ ਹਨਾ।
ਮਾਨਤਾਨ ਹੋ ਜਾਊਗਾ, ਐ ਨਹੀਂ ਵੀ ਹਜ਼ਾਰਾਂ ਚ ਹੋਊਗਾ। ਹਾਂ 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 ਹਾਂ, ਠੰਡੀ ਠੁੰਡੀ ਜਿਵੇਂ ਮਰਜ਼ੀ ਬਹਿ ਜਾ, ਥੱਲੇ ਥੱਲੇ ਜਿਵੇਂ ਮਰਜ਼ੀ ਦੇਖੀ ਜਾ।
ਦੁੱਧ ਵੀ ਦੋ ਵੈੜਾਂ ਜਿੰਨਾ ਦੇਣਾ ਇਹਨੇ। ਓਕੇ ਵੀਰੇ, ਫੇਰ ਦੇ ਹੱਥ ਉੱਤੇ। ਠੀਕ ਹੈ ਜੀ, ਓਕੇ ਓਕੇ ਓਕੇ। ਤੇ ਬਾਕੀ ਇਹ ਦੂਜੀ ਸਾਈਡ ਦੀ ਮਿਲਕ ਵੇਨ ਵੀ ਕਰਾਈਏ ਚੈੱਕ ਹਨਾ।
ਹਾਂ, ਸਿਰ ਦੀ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਹੈ।
ਆਹ ਦੇਖੋ ਉਹ, ਹਾਂ ਫੇਸ ਕੁਆਲਿਟੀ ਬਹੁਤ ਚੰਗੀ ਹੈ ਜੀ। ਤੇ ਹੁਣ ਵੀਰੇ ਆਪਾਂ ਜਿਹੜੀ ਆਇਰ ਸ਼ਹਿਰ ਦੇ ਵਿੱਚ ਆ ਗਈ 2 ਨੰਬਰ, ਇਹਦੀ ਗੱਲ ਕਰ ਲਈਏ।
ਇਹ ਪਰਸੋਂ ਸੂਈ ਹੈ ਵੀਰੇ, ਮਗਰ ਮਗਰ ਬੱਚੀ ਹੈ, 18 ਤੋਂ ਲੈ ਕੇ 20 ਤੱਕ ਬੋਲੀ ਹੈ।
ਕਿੰਨਾ ਬੋਲ? ਬਾਕੀ ਦਾ ਵੱਛੀ ਵੀ ਕੁਆਲਿਟੀ ਵਾਲੀ ਆ ਹਨਾ ਮਗਰ। ਆਹ ਦੇਖੋ ਜੀ, ਆਇਰ ਸ਼ਹਿਰ 'ਚ ਹੀ ਆ ਗਈ ਵੱਛੀ ਵੀ।
ਹਾਂ ਹਾਂ। ਹਾਂਜੀ ਹਾਂਜੀ।
ਤੇ ਜਰਸੀ ਨਾਲ ਥੋੜਾ ਜਿਹਾ ਕ੍ਰਾਸ ਆਇਰ ਸ਼ਹਿਰ ਦਾ।
ਹਾਂਜੀ ਹਾਂਜੀ।
ਓਕੇ। ਤੇ ਠੀਕ ਆ, ਮਾਰ ਦਿਓ ਫਿਰ ਧਾਰਾਂ ਮਾਰ ਦਿਓ।
ਉਹ ਠੰਡੀ ਠੁੰਡੀ ਕਿਵੇਂ ਮਰਜ਼ੀ ਹੀ ਬਹਿ ਜਾ ਭਾਵੇਂ।
ਆਹ ਦੇਖੋ ਜੀ, ਧਾਰਾਂ ਕਰੋ ਚੈੱਕ, ਕੁਆਲਿਟੀ ਫੁੱਲ ਧਾਰਾਂ ਦੀ। ਦੂਜਿਆਂ ਚੋਂ ਵੀ ਮਾਰੋ ਜੀ, ਕੋਈ ਪਰਵਾਹ ਹੀ ਨਹੀਂ ਹੈ ਨਾ, ਨਿਆਣੇ ਨੂਣੇ ਦੀ ਵੀ ਨੀ ਲੋੜ।
ਨਹੀਂ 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 ਨਹੀਂ।
ਓਕੇ ਵੀਰੇ, ਤੋਰ ਦਿਓ ਉਹਨੂੰ ਖੋਲ ਕੇ। ਅੱਛਾ ਵੀਰੇ, ਦੂਜਾ ਸੂਆ ਇਹਦਾ, ਤੇ ਪਹਿਲੇ ਸੂਏ ਦਾ ਕੀ ਇਹਦਾ ਦੁੱਧ ਦਿੱਤਾ ਵਾ ਜੀ?
ਹਾਂਜੀ ਹਾਂਜੀ। 22-23 ਕਿਲੋ ਦਿੱਤਾ ਵੀਰੇ।
ਐਤਕੀ ਕਿੰਨਾ ਕੱਢ ਦੂ ਵੀਰ?
ਬਸ 23-24 ਕਿਲੋ ਐਤਕੀ ਦੇਈ ਜਾਓ ਵੀਰੇ।
ਦੇ ਦੇਣਾ ਹਨਾ। ਬਾਕੀ ਤਾਂ ਇੱਕ ਤੁਹਾਨੂੰ ਹੋਰ ਦੱਸ ਦੇਣਾ ਵੀਰੇ, ਜਿਹੜੀ ਕੋਈ ਛੋਟੀ ਹੋਈ ਮੈਂ ਛੋਟੀ ਬੋਲ ਦੇਣੀ ਆ।
ਹਾਂ ਹਾਂ।
ਆਹ ਦੇਖੋ ਜੀ, ਕੁਆਲਿਟੀ ਦੇਖੋ ਤੇ ਬੱਚੀ ਦੇਖੋ ਮਗਰ ਪੂਰੀ ਵਧੀਆ। ਲੈ ਚੱਲੋ ਵੀਰੇ, ਲੰਮੀ ਲੈ ਚੱਲੋ ਇਹਨੂੰ। ਕਰੋ ਜੀ ਚੈੱਕ, ਕਰੋ ਦਰਸ਼ਨ। ਤੇ ਤਿਆਰੀ ਪੂਰੀ ਫੁੱਲ ਆ, ਦੁੱਧ ਵੀ ਤਿਆਰ ਆ ਬੌਲਾ।
ਛੇ ਦੰਦ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਤੀਜਾ ਦਿਨ।
6 ਦੰਦ ਦਾ ਮੂੰਹ ਆ ਵੀਰੇ।
ਹਾਂ, ਛੇ ਦੰਦ।
ਠੀਕ ਆ ਵੀਰੇ, ਆ ਕਰੋ ਜੀ ਚੈੱਕ। ਤੇ ਬਾਕੀ ਜਿਹਨੂੰ ਕਹਿੰਦੇ ਆ ਸ਼ਹਿਰ ਉਹ ਹੈਗੀ ਆ ਜੀ, ਕੋਈ ਐਵੇਂ ਕਹਿਣ ਦੀ ਗੱਲ ਨਹੀਂ ਹੈਗੀ ਵੀ ਉਹੀ ਕਹਿਤਾ ਲਾਲ ਜੀ ਨੂੰ। ਤੇ ਆਹ ਦੇਖੋ ਜੀ, ਧਾਰਾਂ ਧੂਰਾਂ ਤੁਹਾਨੂੰ ਕਰਾਤੀਆਂ ਚੈੱਕ, ਮੁੱਲ ਰੇਟ ਵੀਡੀਓ ਦੇ ਵਿੱਚ ਹੀ ਹੋਊ। ਬਾਕੀ ਦਾ ਪਲੱਸ ਪੁਆਇੰਟ ਇੱਕ ਨਾ ਇੱਕ ਫ੍ਰੀ ਹੈ ਜੀ। ਬੱਚੀ ਕਰੋ ਚੈੱਕ, ਕਿਆ ਬਾਤ ਆ। ਦੇਖੋ ਜੀ ਬੱਚੀ, ਕੁਆਲਿਟੀ ਪੂਰੀ ਫੁੱਲ ਆ। ਹਾਂ ਵੀਰੇ ਗੁਰਜੀਤ।
ਰੇਟ ਇਹਦਾ 90,000 ਰੁਪਏ, ਮਾਨਤਾਨ ਮਾੜਾ ਮੋਟਾ ਹੋਊ, ਐ ਨਹੀਂ ਬਾਹਲਾ ਨਹੀਂ।
ਠੀਕ ਆ ਵੀਰੇ, ਓਕੇ ਵੀਰੇ। ਹੁਣ ਆਪਾਂ ਗੱਲ ਕਰ ਲਈਏ 3 ਨੰਬਰ ਵਾਲੀ ਦੀ ਜੀ।
ਇਹ ਵੀ ਪਰਸੋਂ ਸੂਈ ਹੈ ਵੀਰੇ।
ਇਹ ਵੀ ਪਰਸੋਂ ਸੂਈ ਹੈ, ਠੀਕ ਆ ਜੀ।
ਇਹਦੇ ਥੱਲੇ ਵੀ 17-18 ਕਿਲੋ ਦੁੱਧ ਹੁਣ ਹਾਜ਼ਰ ਆ।
ਮਗਰ ਕੀ ਆ ਗਿਆ ਜੀ, ਬੱਚਾ ਇਹਦੇ?
ਮਗਰ ਇਹਦੇ ਬੱਚਾ ਵੀਰੇ।
ਓਕੇ ਓਕੇ, ਬੱਚਾ ਮਗਰ ਆ ਗਿਆ। ਆਹ ਦੇਖੋ ਜੀ, ਥਣ ਕਰੋ ਚੈੱਕ। ਵੀਰੇ ਇੱਕ ਗੱਲ ਮੈਂ ਦੇਖਿਆ, ਲੇਵਾ ਤੇ ਥਣ ਨਹੀਂ ਤੁਸੀਂ ਮਾੜਾ ਲੈਂਦੇ ਹਨਾ?
ਨਾ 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 ਨਾ, ਵਧੀਆ ਵੀਰੇ ਕੁਆਲਿਟੀ ਫੁੱਲ ਆ।
ਓਕੇ ਓਕੇ ਓਕੇ। ਆਹ ਦੇਖੋ ਤੁਹਾਡੇ ਸਾਹਮਣੇ ਬੱਚਾ ਲਾਉਣੇ ਆ ਜੀ, ਤੇ ਧਾਰਾਂ ਧੂਰਾਂ ਤੁਹਾਨੂੰ ਕਰਾਵਾਂਗੇ ਚੈੱਕ। ਨਿਆਣਾ ਪਾ ਲਓ ਨਹੀਂ ਤਾਂ।
ਨਹੀਂ, ਲੋੜ ਹੀ ਨਹੀਂ, ਉਹਦਾ ਕੈਮਰੇ ਤੋਂ ਕੱਟ ਕੇ ਡਰਦੀ ਆ।
ਓਕੇ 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 ਵੀਰੇ, ਮਗਰ ਲੈ ਜੋ ਵੀ ਮਾਰੋ ਧਾਰਾਂ। ਆਹ ਦੇਖੋ ਜੀ, ਤੇ ਬਾਕੀ ਦਾ ਧਾਰਾਂ ਧੂਰਾਂ ਦੇ ਓਕੇ ਆ, ਬਾਈ ਕਹਿੰਦਾ ਭਾਵੇਂ ਚੋ ਕੇ ਲੈ ਜਾਓ। ਓਕੇ ਵੀਰੇ, ਬੰਨੋ ਬੱਚਾ ਤੇ ਤੋਰ ਕੇ ਦਿਖਾਈ ਗਏ ਇਹਨੂੰ।
ਥਣਾਂ ਦੀ ਆਪਣੀ ਫੁੱਲ ਗਾਰੰਟੀ ਹੈ।
ਠੀਕ ਆ ਜੀ। ਤੇ ਕਿੰਨਾ ਬੋਲਾ ਰੈਡੀ ਆ ਵੀਰੇ ਇਹ ਥੱਲੇ?
17-18 ਕਿਲੋ ਵੀਰੇ।
ਬਾਕੀ ਨਾੜੂਆ ਨਾਲ ਹੀ ਆ ਹਨਾ ਬੱਚੇ ਦੇ।
ਹਾਂਜੀ ਹਾਂਜੀ।
ਠੀਕ ਆ, 17-18 ਕਿਲੋ ਆ ਗਿਆ ਬੋਲਾ। ਆਹ ਦੇਖੋ ਜੀ।
ਆਪਣੇ ਘਰੇ ਹੀ ਸੂੰਗਾ, ਜੇਰਾ ਜੂਰਾ ਦੀ ਫੁੱਲ ਗਾਰੰਟੀ।
ਓਕੇ ਵੀਰੇ, ਉਹ ਤਾਂ ਦੱਸ ਦੇਣੀ ਚਾਹੀਦੀ ਹੈ ਗੱਲ ਹਨਾ।
ਹਾਂ।
ਠੀਕ ਹੈ ਵੀਰੇ। ਆਹ ਦੇਖੋ ਜੀ, ਤੇ ਲੇਵੇ ਹੁਣੇ ਦੁਪਹਿਰ ਦਾ ਟਾਈਮ ਹਜੇ ਹੋਇਆ ਨਹੀਂ, 11 ਕੁ ਵਜੇ ਦਾ ਤਿਆਰ ਕਰੀ ਫਿਰਦੇ ਆ ਜੀ। ਆਥਣ ਨੂੰ ਤਾਂ ਇਹਨਾਂ ਨੇ ਬਾਲਟੇਲਾਂ ਕੱਢ ਕੇ ਫੁੱਲ ਰੈਡੀ ਹੋ ਜਾਣਾ। ਆਹ ਦੇਖੋ ਜੀ, ਕੁਆਲਿਟੀ ਪੂਰੀ ਹੈ, ਜਿੰਨੀ ਕਹਦੇ ਕੁਆਲਿਟੀ ਵਾਲੇ ਜਾਨਵਰ ਆ ਬਾਈ ਕੋਲੇ। ਤੇ ਜਦੋਂ
ਸਾਈਜ਼ ਨਾ ਬੜਾ ਵੱਡਾ ਨਾ ਛੋਟਾ, ਕੁਆਲਿਟੀ ਫੁੱਲ ਆ।
ਕੁਆਲਿਟੀ ਫੁੱਲ ਆ। ਹਾਂਜੀ, ਨਹੀਂ ਇੰਨਾ ਛੋਟਾ ਵੀ ਨਹੀਂ ਵੀਰੇ ਸਾਈਜ਼।
ਹਾਂ ਹਾਂ
ਓਕੇ, ਲੰਮਾਈ ਲਮੂਈ ਫੁੱਲ ਆ, ਲੈਂਥ ਫੁੱਲ ਆ ਜਮਾ, ਕੋਈ ਘਾਟ ਨਹੀਂ।
ਹਾਂ।
ਧਾਰਾਂ ਤੁਹਾਨੂੰ ਕਰਾ ਦਿਆਂ ਚੈੱਕ। ਆਹ ਦੇਖੋ ਜੀ, ਥਣ ਲੇਵਾ ਤੁਹਾਨੂੰ ਨੇੜ ਤੋਂ ਕਰਾਵਾਂਗੇ ਚੈੱਕ। ਆਹ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਬਾਕੀ ਤਾਂ ਨਾੜਾਂ ਵਗੈਰਾ ਦੇਖੋ ਹਵਾਨੇ ਦੇ ਉੱਤੇ ਪੂਰੀਆਂ ਚੰਗੀਆਂ, ਫੇਸ ਕਰੋ ਚੈੱਕ। ਤੇ ਵੀਰੇ ਗੁਰਜੀਤ ਇਹਦੇ
ਦੂਜਾ ਸੂਆ। ਇਹਦਾ 82,000 ਰੁਪਏ ਰੇਟ ਕਰਦੇ।
ਮਾਨਤਾਨ ਹੋ ਜਾਊਗਾ?
ਹਾਂ ਹਾਂ।
ਠੀਕ ਆ ਵੀਰੇ, ਆਹ ਦੇਖੋ ਨੇੜੇ ਤੋਂ ਫੇਰ ਹਨਾ ਮਿਲਕ ਵੇਨ ਕਰਾਈਏ ਚੈੱਕ। ਤੇ ਬਾਕੀ ਦਾ ਸੂਆ ਦੂਜਾ ਜੈਨੂਅਨ ਹਨਾ। ਆਹ ਦੇਖੋ, ਫੇਸ ਕਰੋ ਚੈੱਕ, ਮਗਰ ਬੱਚਾ ਆ ਗਿਆ।
ਹਾਂਜੀ ਹਾਂਜੀ।
3 ਨੰਬਰ ਵੀਰੇ, 4 ਨੰਬਰ
4 ਨੰਬਰ ਵੀਰੇ, 10-15 ਦਿਨ ਕੱਚੀ ਹੈ।
ਵੱਡੇ ਕੱਦ ਕਾਠ ਦੇ ਹਨਾ ਗੁਰਜੀਤ?
ਦੂਜਾ ਸੂਆ ਹੈ।
ਓਕੇ ਵੀਰੇ, ਵੱਡੇ ਕੱਦ ਕਾਠ ਦੀ ਆ ਗਈ। ਤੇ ਦੂਜਾ ਸੂਆ ਵੀਰੇ, ਕੀ ਰਿਕਾਰਡ ਰਿਹਾ ਪਹਿਲੇ ਸੂਏ ਦਾ?
ਇਹਨੇ ਦਿੱਤਾ 27-28 ਕਿਲੋ ਜੀ।
27-28 ਕਿਲੋ। ਐਤਕੀ ਕਿੰਨਾ ਕੱਢ ਦੂਗੀ?
ਬਸ 30 ਪਲੱਸ ਦੇ ਦੂਜੀ।
ਓਕੇ, ਜਮਾ ਦੇ ਦੂ ਵੀਰੇ, ਕੋਈ ਸ਼ੱਕ ਵਾਲੀ ਗੱਲ ਨਹੀਂ। ਦੇਖੋ ਬਾਈ ਦਾ ਕੱਦ ਵੀ 6 ਫੁੱਟ ਦੇ ਨੇੜੇ ਆ ਤੇ ਖਿੱਚੀ ਫਿਰਦੀ ਆ। ਆਹ ਦੇਖੋ ਜੀ, ਵੱਡੇ ਕੱਦ ਕਾਠ ਦੀ ਆ। ਮੋੜ ਲਿਓ ਵੀਰੇ, ਮੋੜ ਲਿਓ ਜੀ। ਆਹ ਦੇਖੋ, ਕਰੋ ਫੇਸ ਕਰੋ ਚੈੱਕ, ਕੁਆਲਿਟੀ ਫੁੱਲ। ਦੇਖੋ ਜੀ, ਲੈ ਚਲੋ ਵੀਰੇ ਅੰਦਰ।
ਦੇਖੋ, ਕੁਆਲਿਟੀ ਪੂਰੀ ਫੁੱਲ ਆ। ਤੇ ਸੂਆ ਇਹਦਾ ਵੀ ਦੂਜਾ ਹੀ ਆ?
ਹਾਂਜੀ।
ਕਿੰਨਾ ਦੁੱਧ ਦੱਸਿਆ ਐਤਕੀ ਕੱਢ ਦੂੰ?
27 28 ਕਿਲੋ ਦੇ ਦੂੰ ਵੀਰੇ।
ਓਕੇ ਓਕੇ ਓਕੇ, 27 ਤੋਂ 28 ਕਿਲੋ ਦੁੱਧ ਦੇ ਦੂਗੀ। ਤੇ ਦਿਨ ਕਿੰਨੇ ਕੱਢ ਜੂ ਵੀਰੇ ਗੁਰਜੀਤ?
ਦਿਨ ਵੀਰੇ 15 ਦਿਨ ਪਏ ਆ, ਮੇਰੇ ਕੋਲ ਕੱਲ ਆਈ ਹੈ।
ਅੱਛਾ, ਕੱਲ ਆਏ, ਦਿਨ 15 ਪਏ ਆ। ਤੇ ਸੂਆ ਦੂਜਾ, ਤੇ ਮੁੱਲ ਵੀਰੇ ਇਹਦਾ?
ਮੁੱਲ 1.5 ਕਰਦੇ, ਲੱਖ ਦੀ ਦੇ ਦਾਂਗੇ।
ਠੀਕ ਆ ਵੀਰੇ, ਜੈਨੂਅਨ ਰੇਟ ਆ ਜਮਾ। ਤੇ ਬਾਕੀ ਤਾਂ ਵੱਡੀਆਂ ਬੈੜਾਂ ਵੀਰੇ, ਉਵੇਂ ਨਹੀਂ ਗੱਲ ਹੈਗੀ, ਬੈੜਾਂ ਦੋ ਦੋ ਬੈੜਾਂ ਜਿੰਨਾ ਦੁੱਧ।
ਪੈਪ ਪੂਪ ਬਹੁਤ ਵਧੀਆ ਹੈਗੀ।
ਓਕੇ, ਮਿਲਕ ਵੇਨ ਦੇਖੋ, ਮੂਹਰਲੀ ਲੱਤ ਤੋਂ ਚੱਲ ਕੇ ਪਿੱਛੇ ਆਉਂਦੀ ਹੈ। ਤੇ ਗੁੱਠਾਂ ਵੀ ਦੇਖੋ ਪੂਰੀਆਂ ਵਧੀਆ, ਜਿਹਦੀਆਂ ਮੂਹਰੋਂ ਗੁੱਠਾਂ ਹੋਣਗੀਆਂ ਅੱਗੇ ਪਿੱਛੇ ਦਾ ਹਵਾਨਾ ਉਹ ਉਸੇ ਨੇ ਦੁੱਧ ਕੱਢਣਾ।
ਹਾਂਜੀ
ਤੇ ਮੁੱਲ ਹੈਗਾ ਇਹਦਾ 1.5, ਤੇ ਮਾਨਤਾਨ ਬਾਈ ਕਹਿੰਦਾ ਲੱਖ ਦੀ ਦੇ ਦੇ ਵੀਰੇ।
ਹਾਂਜੀ।
ਤੇ ਆ ਵੱਡੀ ਵੀਰੇ ਹੁਣ ਇਹਦੀ ਕੀ?
ਇਹਦਾ ਵੀਰੇ 35 37 ਕਿਲੋ ਦੁੱਧ ਦਿੱਤਾ ਵਾ, ਤੀਜਾ ਸੂਆ, ਤੇ ਇਹਦੇ 10 ਦਿਨ ਬਾਕੀ ਆ।
ਠੀਕ ਆ ਜੀ, 10 ਦਿਨ ਬਾਕੀ, ਕੱਢ ਲਓ ਇਹਨੂੰ ਬਾਹਰ ਨੂੰ ਕਰਾਂ। ਤੇ ਸੂਆ ਤੀਜਾ ਹਨਾ?
ਤੇ ਠੰਡੀ ਠੁੰਡੀ ਬਣੂ ਬਣੂ ਬਹੁਤ ਵਧੀਆ।
ਇੱਕ ਗੱਲ ਬਾਈ ਤੇਰੀ ਵਧੀਆ, ਜਿਹੜੀ ਤੀਜਾ ਉਹਨੂੰ ਤੀਜਾ ਕਹਿੰਦਾ, ਸਾਰੀਆਂ ਨੀ ਦੂਜਾ ਦੂਜਾ ਹਨਾ।
ਹਾਂ, ਨਹੀਂ ਨਹੀਂ, ਕਿਹੜਾ ਗੱਲ ਹੋਊ ਵੀਰੇ, ਉਹੀ ਦੱਸਾਂਗੇ।
ਠੀਕ ਆ ਵੀਰੇ। ਤੇ ਵੱਡੀ ਆ ਪੂਰੀ ਹਨਾ, ਤੇ ਚੌੜੀ ਚੂੜੀ ਫੁੱਲ ਪਈ ਆ, ਕੁਆਲਿਟੀ ਵੀ ਪੂਰੀ ਚੰਗੀ ਆ। ਕੱਢ ਲਿਓ ਵੀਰੇ ਬਾਹਰ ਨੂੰ, ਤੋੜ ਕੇ ਦਿਖਾਈਏ ਇਹਨੂੰ ਵੀ, ਕੋਈ ਵੀ ਘਾਟ ਨਹੀਂ ਹੈਗੀ। ਆਹ ਦੇਖੋ ਜੀ, ਕਰਿਓ ਚੈੱਕ, ਫੇਸ ਪੂਰਾ ਚੰਗਾ, ਵੱਡੀ ਪੂਰੀ। ਤੇ ਤੀਜੇ ਦੂਜੇ ਸੂਏ ਦਾ ਦੁੱਧ ਕੋਈ ਦੱਸਿਆ ਵੀਰੇ ਇਹਦਾ ਕੀ ਦਿੱਤਾ ਵਾ ਐਤਕੀ?
35 37 ਕਿਲੋ ਦਿੱਤਾ ਵੀਰੇ। ਐਤਕੀ ਬਸ ਇੰਨਾ ਦੇ ਦੇ, ਨਹੀਂ 40 ਪਲੱਸ ਕਰ ਦੂ, ਦੁੱਧ ਹੈਗਾ ਚੰਗਾ ਗਾ।
ਓਕੇ, ਤੇ ਦਿਨ ਕਿੰਨੇ ਕੱਟੂਗੀ ਹਜੇ?
ਦਿਨ 15 ਪਏ ਆ ਵੀਰੇ, 10 ਤੋਂ ਲੈ ਕੇ 15 ਲੈ ਜੀ।
ਦਿਨ 15 ਪਏ। ਠੀਕ ਆ ਵੀਰੇ, ਦਿਨ 15 ਪਏ ਆ। ਤੇ ਬਾਕੀ ਦਾ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਫੇਰ ਤੁਹਾਨੂੰ ਦੱਸ ਦਈਏ। ਦੇਖੋ ਜੀ, ਇੱਕ ਨੰਬਰ, ਲੈਗ ਸਕੋਰ ਪੂਰਾ ਵਧੀਆ, ਲੱਤਾਂ ਲੁੱਤਾਂ ਤੋਰ ਤਾਰ ਆ।
ਪੈਰਾਂ ਪੂਰੇ ਦੀ ਇੱਕ ਨੰਬਰ
ਦੇਖੋ ਜੀ, ਥਾਣ ਲੇਵਾ ਕਰਾਈਏ ਨੇੜ ਤੋਂ, ਚੈੱਕ ਕਰੋ ਜੀ, ਚੈੱਕ ਕੁਆਲਿਟੀ ਦੇਖੋ ਤੁਸੀਂ, ਲੇਵਾ ਦੇਖੋ ਜੀ, ਥੱਲਿਓਂ ਫਸ ਫਸ ਤੁਰਦੀ ਆ ਵੈੜ। ਤੇ ਹੁਣ ਵੀ ਬਥੇਰਾ ਲੇਵਾ ਤਿਆਰ ਕਰੀ ਫਿਰਦੀ ਆ ਹਨਾ। ਲੈ ਚਲੋ ਅੰਦਰ।
ਸਾਫ ਆ, ਜਵਾਨੀ ਵਾਲੀ ਆ।
ਠੀਕ ਆ ਜੀ, ਉਹ ਤਾਂ ਦਿਸੀ ਜਾਂਦੀ ਆ ਵੀਰੇ। ਓਕੇ, ਲੈ ਚਲੋ ਅੰਦਰ। ਤੇ ਇਹਦਾ ਵੀਰੇ ਕੀ ਪ੍ਰਾਈਜ਼ ਆ, ਕਿੰਨੇ ਪੈਸੇ ਲੈਣੇ ਆ?
ਇੱਕ ਦਸ ਮੰਗਦੇ ਜੀ, ਇੱਕ ਪੰਜ ਦੀ ਦੇ ਦਾਂਗੇ।
ਠੀਕ ਹੈ ਜੀ। ਬਾਕੀ ਇਹ ਵੀਰੇ ਪਸ਼ੂ ਹੈ ਵੀ ਹੈਗੇ ਹਨਾ, ਜਾਨਵਰ ਸਾਰੇ ਹੀ ਚੰਗੇ ਆ, ਕਿਸੇ 'ਚ ਵੀ ਕਮੀ ਨਹੀਂ।
ਹਾਂਜੀ
ਤੇ ਪੰਜੇ ਹੀ ਸੀਗੀਆਂ ਹਨਾ ਵੀਰੇ ਆਪਣੇ ਕੋਲੇ ਦਿਖਾਉਣ ਵਾਲੀਆਂ?
ਹਾਂਜੀ ਹਾਂਜੀ, ਗਾਂਆਂ ਹੋਰ ਹੈਗੀਆਂ, ਉਹ ਇਕੱਠੀਆਂ।
ਆਹ ਦੇਖੋ ਵੀਰੇ, ਕੈਮਰਾ ਮਾਰ ਦਈਏ, ਗਾਈਆਂ ਬੈਠੀਆਂ ਬਾਈ ਕੋਲੇ ਹਰੇਕ ਕਿਸਮ ਦੀ ਮਿਲਦੀ ਆ, ਐਰ ਸ਼ਹਿਰ, HF, Sahiwal, Girolando, ਸਾਰਾ ਸਾਰਾ ਮਾਲ ਬਾਈ ਕੋਲੇ ਹੁੰਦਾ। ਆਹ ਦੇਖੋ ਜੀ, ਇਹ 1.5 ਦੀ ਹਾਂ ਨਾ ਵੀਰੇ?
ਹਾਂਜੀ।
ਠੀਕ ਆ ਵੀਰੇ। ਤੇ ਨੰਬਰ ਫੇਰ ਬੋਲ ਦੀ ਗੁਰਜੀਤ।
99 159 97 170, ਛੰਨਾ ਕਰਾ।
ਪਿੰਡ ਛੰਨਾ ਗੁਲਾਬ ਸਿੰਘ। ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾਤੇ ਆ। ਦੇਖੋ ਜੀ, ਚੰਗੇ ਲੇਵਿਆਂ ਵਾਲੇ, ਸੂਈ ਸਵਾਈ ਹੈ ਜੀ। 82,000 ਵੀਰੇ ਦਾ ਹਨਾ?
ਹਾਂਜੀ, ਇਹਦਾ 90,000 ਰੁਪਏ ਜੀ।
ਤੇ ਆਇਰ ਸ਼ਹਿਰ ਦਾ ਕਿੰਨੇ? 90 ਮਾਨਤਾਨ ਹੋ ਜੂ, ਇਹਨੂੰ ਬਿਠਾਓ ਜੀ। ਆਹ ਦੇਖੋ ਨੇੜੇ ਤੋਂ ਕਰਿਆ, ਬੱਛੀ ਦੇਖੋ ਜੀ ਕਿੰਨੀ ਚੰਗੀ ਹੈਗੀ, ਕੁਆਲਿਟੀ ਵਾਲੀ ਬੱਛੀ ਆ। ਤੇ ਇਹ ਵੀਰੇ
ਇਹ ਵੀਰੇ ਪੂਰੇ ਲੱਖ ਦੀ ਦਵਾਂ।
ਪੂਰੇ ਲੱਖ ਦੀ। ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।